ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ਾਮ ਨੂੰ ਅਸੀਂ ਆਪਣੇ ਸਾਂਝੇ ਘਰ ਦੇ ਖੇਤ ਵਿੱਚ ਆਏ ਹਾਂ। ਭਿੰਡੀਆਂ ਸਾਡੇ ਬਹੁਤ ਲੱਗੀਆਂ ਹੋਈਆਂ ਸੀ। ਇੱਕ ਦਿਨ ਮੈਂ ਅੱਗੇ ਤੋੜੀਆਂ ਤਾਂ ਕਾਫੀ ਕੰਡ ਲੜੀ, ਫਿਰ ਸੋਚਿਆ ਕਿ ਅੱਜ ਦਸਤਾਨੇ ਪਾ ਕੇ ਭਿੰਡੀਆਂ ਤੋੜੀਏ, ਤਾਜ਼ੀਆਂ ਭਿੰਡੀਆਂ ਖੇਤ ਦੀਆਂ ਬਣਾਉਂਦੇ ਆ ਫਿਰ ਸਾਂਝੇ ਘਰ ਦੇ ਵਿੱਚ। ਤੇ ਮੌਸਮ ਵੀ ਸਾਡਾ ਇੰਨਾ ਸੋਹਣਾ ਅੱਜ ਇੱਥੇ ਹੋਇਆ ਹੋਇਆ। ਬੇਸ਼ੱਕ ਥੋੜ੍ਹੀ ਜਿਹੀ ਗਰਮੀ ਹੈਗੀ ਆ, ਪਰ ਉਹ ਗਰਮੀ ਬੜੀ ਸਕੂਨ ਜਿਹਾ ਦਿੰਦੀ ਆ। ਜਦ ਗਰਮੀ ਆਉਂਦੀ ਆ, ਉਸ ਤੋਂ ਬਾਅਦ ਇੰਨੀ ਠੰਡੀ ਠੰਡੀ ਹਵਾ ਲੱਗਦੀ ਆ। ਅੱਜ ਤਾਂ ਵੈਸੇ ਵੀ ਬੱਦਲ ਹੋਏ ਹੋਏ ਨੇ ਤੇ ਕੰਮ ਕਰਨ ਦਾ ਕੁਛ ਵੱਖਰਾ ਜਿਹਾ ਸਵਾਦ ਹੈ। ਭਿੰਡੀਆਂ ਸਾਡੀਆਂ ਪਰਸੋਂ ਤੋੜੀਆਂ ਸੀਗੀਆਂ, ਅੱਜ ਫੇਰ ਇੰਨੀਆਂ ਹੋ ਗਈਆਂ। ਹੁਣ ਇੰਨੀਆਂ ਨੂੰ ਬਾਕੀ ਸਾਰੇ ਜਣੇ ਤੋੜਨ ਤੋਂ ਡਰਦੇ ਆ, ਕਿਉਂਕਿ ਕੰਡ ਇੰਨੀ ਲੜਦੀ ਆ ਨਾ, ਕਹਿੰਦੇ ਸਾਥੋਂ ਤੋੜੀ ਨਹੀਂ ਜਾਂਦੀ। ਪਰ ਪਤਾ ਨਹੀਂ ਮੇਰੇ ਘੱਟ ਲੜਦੀ ਆ ਜਾਂ ਮੈਨੂੰ ਸ਼ੌਂਕ ਆ, ਮੈਂ ਤਾਂ ਤੋੜਨ ਆ ਗਈ। ਮੈਂ ਕਿਹਾ ਚਲੋ ਮੈਂ ਲਿਆ ਕੇ ਦਿੰਦੀ ਹਾਂ, ਬਣਾਏ ਦਿਓ। ਸੋ ਅੱਜ ਖਾਵਾਂਗੇ ਜੀ ਭਿੰਡੀਆਂ ਤੜਕ ਕੇ, ਆਪਣੇ ਖੇਤ ਦੀਆਂ, ਆਪਣੀਆਂ ਲਾਈਆਂ ਹੋਈਆਂ। ਹਰ ਭਿੰਡੀ ਇੰਨੀ ਸੋਹਣੀ ਹਰੀ ਕਚੂਰ ਆ ਨਾ, ਦੇਖ ਦੇਖ ਕੇ ਭੁੱਖ ਲਹਿੰਦੀ ਆ। ਇੱਦਾਂ ਹੀ ਸਾਰੇ ਆਪੋ ਆਪਣੇ ਘਰੇ ਮਾੜੀ ਮੋਟੀ ਸਬਜ਼ੀ ਲਾਉਂਦੇ ਰਹੋ, ਕਿਉਂਕਿ ਇਹਨੂੰ ਉਗਾਉਣ 'ਚ, ਇਹਨੂੰ ਪਾਲਣ 'ਚ ਤੇ ਫਿਰ ਆਪ ਘਰ ਦੇ ਖੇਤ ਦੇ ਵਿੱਚੋਂ ਕੱਟ ਕੇ ਖਾਣ ਦੇ ਵਿੱਚ ਜਿਹੜਾ ਸਵਾਦ ਆਉਂਦਾ ਆ, ਉਹ ਕਿਤੇ ਵੀ ਨਹੀਂ ਗਾ। ਲਓ ਜੀ, ਅਸੀਂ ਤਾਂ ਭਿੰਡੀਆਂ ਭਰੀ ਜਾਂਦੇ ਹਾਂ ਹੁਣ। ਸਬਜ਼ੀਆਂ ਤਾਂ ਇੱਥੇ ਪੰਜਾਬ ਦੇ ਵਿੱਚ ਹੀ ਨੇ, ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਕੱਟੋ ਤੇ ਜਦੇ ਬਣਾ ਕੇ ਫਰੈਸ਼ ਇੰਨੀਆਂ ਖਾਓ। ਸੱਚੀ ਅੱਜ ਤਾਂ ਮੌਸਮ ਨੇ ਵੀ ਜਿਹੜੀ ਕਮਾਲ ਕੀਤੀ ਹੋਈ ਹੈ ਨਾ, ਇਹ ਕਮਾਲ ਤਾਂ ਗਰਮੀਆਂ ਦੇ ਮਹੀਨੇ ਕੀ ਕਹਿਣੇ ਆ। ਸਾਡੇ ਵੀ ਦਿਨ ਵਧੀਆ ਲੰਘ ਰਹੇ ਆ, ਉਧਰ ਕੈਨੇਡਾ ਵਾਲੇ ਗਏ ਹੋਏ ਨੇ, ਦਿਨ ਉਹਨਾਂ ਦੇ ਵੀ ਵਧੀਆ ਲੰਘਦੇ ਆ, ਪਰ ਰੋਜ਼ ਪੁੱਛ ਲੈਂਦੇ ਗਰਮੀ ਕਿੰਨੀ ਕੁ। ਗਰਮੀ ਹੈਗੀ ਆ, ਪਰ ਹਵਾ ਨੇ ਸਾਨੂੰ ਵੀ ਠੰਡੇ ਰੱਖਿਆ ਹੋਇਆ। ਚਰਨਜੀਤ ਦੀਆਂ ਫੇਵਰੇਟ ਨੇ ਭਿੰਡੀਆਂ, ਸੋ ਮੈਂ ਕਿਹਾ ਵੀਡੀਓ ਬਣਾ ਕੇ ਭੇਜ ਦਈਏ ਵੀ ਅਸੀਂ ਤੁਹਾਡੀ ਫੇਵਰੇਟ ਸਬਜ਼ੀ ਬਣਾ ਕੇ ਇੱਥੇ ਖਾਂਦੇ ਆ ਤੇ ਨਾਲ ਦੀ ਨਾਲ ਤੁਹਾਨੂੰ ਯਾਦ ਕਰਦੇ ਆ। ਤੁਸੀਂ ਕੈਨੇਡਾ ਨੂੰ ਇੰਜੋਏ ਕਰੋ, ਅਸੀਂ ਪੰਜਾਬ ਦਾ ਨਿੱਘ ਮਾਣਦੇ ਆ। ਐਸੀਆਂ ਨੇ ਹੈਪੀ, ਇਹ ਤਾਂ ਭਿੰਡੀਆਂ ਬਹੁਤ ਹੋ ਗਈਆਂ 2-3 ਦਿਨਾਂ 'ਚ ਹੈ।
ਲੋ ਭਾਈ, ਪਹਿਲਾਂ ਤਾਂ ਆਪਾਂ ਤੋੜ ਲਈਆਂ ਭਿੰਡੀਆਂ। ਉਹ ਬੁੜੀਆਂ ਦਾ ਕਹਾਣਾ ਬਈ ਬਣਾਵਾਂਗੇ ਅੱਜ ਅਸੀਂ ਭਿੰਡੀਆਂ ਦੀ ਦਾਲ। ਆਖਦੀ ਸੀ ਸੱਸ ਕੁੜੀ ਬੜੀ ਓ ਸਿਆਣੀ, ਭਿੰਡੀਆਂ ਦੀ ਸਬਜ਼ੀ 'ਚ ਪਾ ਕੇ ਬਹਿ ਗਈ ਪਾਣੀ ਹੈ। ਤੇ ਨਾਲ ਕੱਕੜੀਆਂ ਬਹੁਤ ਹੀ ਜ਼ਿਆਦਾ ਲੱਗੀਆਂ ਹੋਈਆਂ ਨੇ, ਬਹੁਤ ਜ਼ਿਆਦਾ। ਹੁਣ ਪਤਾ ਨਹੀਂ ਲੱਗਦਾ ਵੀ ਇੰਨੀਆਂ ਦਾ ਕਰੀਏ ਕੀ। ਸੱਚੀ ਇਹ ਤਾਂ ਕੁਦਰਤ ਨੇ ਸਾਨੂੰ ਤੋਹਫ਼ਾ ਹੀ ਦਿੱਤਾ ਵੀ ਇੰਨੀਆਂ ਕੱਕੜੀਆਂ। ਤੇ ਮੈਨੂੰ ਲੱਗਦਾ ਇੱਧਰ ਕੱਦੂ ਵੀ ਵਾਧੂ ਲੱਗੇ ਹੋਏ ਨੇ। ਇੰਨਾ ਸਮਾਨ ਲੱਗਿਆ ਹੋਇਆ, ਮੈਨੂੰ ਤਾਂ ਦੇਖ ਦੇਖ ਹੈਰਾਨੀ ਹੋਈ ਜਾਂਦੀ ਹੈ। ਇੰਨੇ ਸਾਲਾਂ ਬਾਅਦ ਸੱਚੀ ਦੇਖੀਆਂ ਨੇ ਆਹ ਚੀਜ਼ਾਂ ਇੰਨੀਆਂ, ਜਿਵੇਂ ਨੀ ਕਹਿੰਦੇ ਰੁੱਗ ਭਰ ਭਰ ਤੋੜੀ ਚੱਲੋ। ਤੇ ਹੁਣ ਲੱਗੇ ਆ ਫਿਰ ਬਣਵਾਉਣੇ ਆ ਭਿੰਡੀਆਂ, ਲਵਾਉਣੇ ਆ ਇਹਨਾਂ ਨੂੰ ਤੜਕਾ, ਨਾਲ ਸਲਾਦ ਕਟਾ ਕੇ। ਕੱਲ੍ਹ ਨੂੰ ਮੈਨੂੰ ਲੱਗਦਾ ਫਿਰ ਕੱਦੂ ਬਣਾਵਾਂਗੇ, ਹੋਰ ਆਪਸ਼ਨ ਵੀ ਹੈ ਨਹੀਂ ਹੁਣ। ਘਰ ਦੇ ਖੇਤ 'ਚ ਸਮਾਨ ਲੱਗਿਆ ਹੋਇਆ। ਮੈਂ ਦੇਖ ਹੈਪੀ, ਇੱਥੇ ਤਾਂ ਬਾਹਲਾ ਹੀ ਭਰਿਆ ਪਿਆ ਆ ਇੱਧਰ ਨੂੰ।
ਤਾਂ ਹੀ।
ਲੈ ਓਏ ਹੋਏ ਹੋਏ ਹੋਏ, ਬਸ ਇਹ ਤਾਂ ਕਿਤੇ ਦੁਕਾਨ ਹੀ ਲਾਉਣ ਵਾਲੀ ਹੋ ਗਈ ਕੱਕੜੀਆਂ ਦੀ ਤਾਂ ਹੈ। ਲੈ ਭਾਈ ਨੰਦਨੀ ਫੜ, ਆਪਣੇ ਤਾਂ ਖਰਗੋਸ਼ ਵੀ ਰੱਜ ਜਾਣਗੇ ਹੈ। ਅੱਗੇ ਸਾਗ ਸੀਗਾ, ਉਹਨਾਂ ਨੂੰ ਸਾਗ ਦੇ ਨਾਲ ਮੌਜ ਲੱਗੀ ਹੋਈ ਸੀ, ਹੁਣ ਕੱਕੜੀਆਂ ਨਾਲ। ਬੰਦਾ ਕੀ ਤੋੜੇ। ਲਓ ਜੀ, Sanjha Ghar ਦੇ ਖੇਤਾਂ ਚੋਂ ਅੱਜ ਅਸੀਂ ਤੋੜੀਆਂ ਕੱਕੜੀਆਂ, ਤਰ੍ਹਾਂ ਕੱਕੜੀਆਂ ਲੈਣ ਆਏ ਸੀ ਅਸੀਂ ਭਿੰਡੀਆਂ, ਲੈ ਚੱਲੇ ਕੱਕੜੀਆਂ। ਤੇ ਹੁਣ ਜਾ ਕੇ ਦੇਖਦੇ ਆਂ ਵੀ ਇਹ ਕਿੱਥੇ ਕਿੱਥੇ ਰੱਖਣੀਆਂ।
ਨਾਲੇ ਉਹ ਕਹਿੰਦੇ ਸੀ ਤੈਂ ਕੱਕੜੀਆਂ ਲੈਣੀਆਂ ਨੇ।
ਤੈਂ ਕੀ ਕੱਕੜੀਆਂ ਲੈਣੀਆਂ ਨੇ?
ਹਾਂ ਵੀ ਅਸੀਂ ਉਹ
ਭਾਈ ਉਹ ਜਿਹੜੇ ਕਹਿੰਦੇ ਸੀ ਤੈਂ ਕੀ ਕੱਕੜੀਆਂ ਲੈਣੀਆਂ, ਉਹਨਾਂ ਨੂੰ ਭੇਜ ਦਿਓ ਕਿ ਕੱਕੜੀਆਂ ਲੈ ਜਾਓ, ਮਿਲਦੀਆਂ ਨੇ ਇੰਨੀਆਂ ਜ਼ਿਆਦਾ ਨੇ।
ਹਾਂ
ਆ ਕੁਛ ਕੁ ਕੱਕੜੀਆਂ ਦੀ ਵਿਗੜੀ ਹੋਈ ਨਸਲ ਆ ਗਈ, ਇਹ ਜਿਵੇਂ ਬਰਗਰ ਬੁਰਗਰ ਜੇ ਖਾ ਕੇ ਬਣੀ ਹੋਈ ਆ। ਤੇ ਆਹਾ ਤਾਂ ਸੋਹਣੀਆਂ ਨੇ। ਲਓ ਹੁਣ ਅੱਜ ਆਪਾਂ ਆਪਣੇ ਕਸਟਮਰਾਂ ਨੂੰ ਸੈਲਡ ਕੱਕੜੀਆਂ ਦਾ ਦਈਏ।
ਬਿਲਕੁਲ ਜੀ, ਬਿਲਕੁਲ।
ਅੱਜ ਕਹੋ ਵੀ ਕੰਪਲੀਮੈਂਟਰੀ ਦੇਣਾ ਸੀ, ਜਿਹੜਾ ਵੀ ਡਿਨਰ ਕਰਨ ਆਉਂਦਾ ਉਹਨੂੰ ਕੰਪਲੀਮੈਂਟਰੀ ਸੈਲਡ ਦਿਓ।
ਬਿਲਕੁਲ ਸਹੀ, ਤਾਜ਼ੀ ਕੱਕੜੀ।
ਤਾਜ਼ੀ ਕੱਕੜੀ ਕੱਟ ਕੇ ਕਾਲਾ ਨੂਣ ਪਾ ਕੇ
ਬਿਲਕੁਲ।
ਖਿਲਾਓ, ਆਉਣ ਜਾਣ ਵਾਲਾ ਵੀ ਖੁਸ਼ ਰਵੇ ਤੇ ਆਪਣੇ ਖੇਤ ਦਾ ਵੀ ਵਾਧਾ ਹੁੰਦਾ ਰਵੇ।
ਬਿਲਕੁਲ।
ਚਲੋ ਜੀ, ਨਾਲੇ ਭਿੰਡੀਆਂ ਦੀ ਦਾਲ ਬਣਾ ਦਈਏ ਜਾ ਕੇ।
ਭਿੰਡੀਆਂ ਦੀ ਦਾਲ, ਭਿੰਡੀਆਂ ਦੀ ਦਾਲ ਚ ਸਬਜ਼ੀ ਚ ਪਾਣੀ।